ਇਹ ਕਹਿੰਦੇ ਗਵਾਹੀਆਂ ਨਹੀਂ, ਮੈਂ ਅੱਗੇ ਗਿਣਾ ਹਟਿਆ, 1, 2, 3, 4, 5, 2 4 ਉਧਰ ਖੜੇ ਨੇ, 10 12 ਗਵਾਹ ਤੇ ਇੱਥੇ ਹੀ ਖੜੇ ਹੋਣਗੇ।
ਭਗਵੰਤ ਮਾਨ ਸਾਹਿਬ ਕਹਿੰਦੇ ਗਵਾਹੀਆਂ ਨਹੀਂ ਦੇ ਰਹੇ।
ਕੌਣ ਕਹਿੰਦਾ ਗਵਾਹੀਆਂ ਨਹੀਂ ਦੇ ਰਹੇ?
ਗਵਾਹੀਆਂ ਦੀ ਘਾਟ ਕਹਿੰਦੇ।
ਉਹ ਕਿਤੇ ਠੰਡੇ ਪਾਣੀ ਦਾ ਇਸ਼ਨਾਨ ਕਰਨ, ਠੰਡੇ ਪਾਣੀ ਨਾਲ, ਤੇ ਫੇਰ ਵੇਖਣ, ਆਪਦੇ ਅਫਸਰਾਂ ਨੂੰ ਪੁੱਛਣ, ਆਪਦੀਆਂ ਸਿੱਟਾਂ ਨੂੰ ਪੁੱਛਣ। ਗਵਾਹੀਆਂ ਦੇਣ ਵਾਲਿਆਂ ਨੇ ਆਪਦਾ ਫਰਜ਼ ਅਦਾ ਕਰਤਾ, ਉਲਟਾ ਸਰਕਾਰ ਫੇਲ ਹੋ ਗਈ। ਜ਼ਿਲ੍ਹਾ ਅਦਾਲਤ ਚੋਂ ਕੇਸ ਟਰਾਂਸਫਰ ਹੋ ਗਏ। ਆ ਮਾਤੜ ਬੰਦੇ ਹੁਣ ਚੰਡੀਗੜ੍ਹ ਜਾਇਆ ਕਰਨਗੇ। ਕੀ ਇਹਨਾਂ ਦੀ ਸਿਕਿਉਰਿਟੀ ਦਾ ਕੋਈ ਇੰਤਜ਼ਾਮ ਹੈ? ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਉਹਨਾਂ ਨੂੰ ਪਾਇਲਟ ਲੱਗੀਆਂ ਹੋਈਆਂ ਨੇ।
ਪੰਜਾਬ ਦੀ ਸਰਕਾਰ ਸਿੱਖਾਂ ਦੇ ਨਾਂ ਤੇ ਬਣੀ ਹੋਵੇ ਯਾਰ, ਸਿੱਖਾਂ ਨੂੰ ਇਨਸਾਫ ਨਾ ਹੋਵੇ। 10 ਸਾਲ ਹੋ ਗਏ ਹੁਣ, 10 ਸਾਲ ਯਾਰ ਅਸੀਂ ਇਨਸਾਫ ਲਈ ਫਿਰਦੇ ਆਂ। ਭਗਵੰਤ ਮਾਨ ਕਹਿੰਦਾ ਗਵਾਹ ਹੈ ਨਹੀਂ, ਅਸੀਂ 10 ਮੁੱਕਰੇ ਕਿੱਥੇ ਆ? ਕਿੱਦੇ ਗਵਾਹੀ ਤੋਂ ਮੁੱਕਰਿਆ ਹੈ? ਠਾ ਠਾ ਕੇ ਕਹਿੰਦੇ ਆ ਤੈਨੂੰ ਸੁਖਬੀਰ ਦੇ ਬਰਾਬਰ ਗਵਾਹੀ ਦੇਵਾਂਗੇ, ਤੂੰ ਗਵਾਹੀ ਲੈ ਤਾਂ ਸਹੀ ਸਾਡੀ। ਤੂੰ ਗਵਾਹੀ ਲੈਂਦਾ ਹੀ ਨਹੀਂ ਪਿਆ। ਤੂੰ ਸੰਗਤਾਂ ਨੂੰ, ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾਈ ਜਾਂਦਾ ਵੀ ਗਵਾਹ ਦੀ ਕਮੀ ਆ, ਫਲਾਨੀ ਕਮੀ ਆ। ਬਾਈਬਲ ਦਾ ਚਲਾਨ ਪੇਸ਼ ਕਿਉਂ ਨਹੀਂ ਕਰਦਾ ਪਿਆ? ਸਾਨੂੰ ਕੋਈ ਤੇਰੀ ਸਿਕਿਉਰਿਟੀ ਦੀ ਲੋੜ ਨਹੀਂ, ਕਿਸੇ ਚੀਜ਼ ਦਾ ਭੈ ਨਹੀਂ। ਤੂੰ ਸਿਕਿਉਰਿਟੀ ਭੇਜੀ ਵੀ ਸੀ, ਤੇਰੀ ਮੋੜੀ ਆ। ਤੂੰ ਕਾਰਵਾਈ ਕਰ, ਤੂੰ ਸਾਨੂੰ ਕਾਣੇ ਨਾ ਕਰ, ਤੂੰ ਕਾਰਵਾਈ ਕਰ। ਜੇ ਤੂੰ ਕਾਰਵਾਈ ਨਾ ਕੀਤੀ, ਤੂੰ ਬੇਅੰਤਾ ਬੁੱਚੜ ਬਣ ਲਈ, ਸਾਡੇ ਚੋਂ ਦਿਲਾਵਰ ਸਿੰਘ ਪੈਦਾ ਹੋਣਗੇ। ਤੂੰ ਮਾਰ ਲਈ ਗੋਲੀਆਂ। ਇੱਥੇ ਬਾਦਲ ਕਿਆਂ ਨੇ ਗੋਲੀਆਂ ਮਾਰੀਆਂ ਸੀ ਨਾ, ਤੇ ਅੱਜ ਬਾਦਲ ਕਿਆ ਆਪਦਾ ਟੱਬਰ ਨਹੀਂ ਬਚਾ ਸਕੇ। ਮਜੀਠੀਏ ਵਰਗੇ ਨੇ ਮਿੰਨਤਾਂ ਕੱਢਦੇ, ਉਧਰੋਂ ਬੀਜੇਪੀ ਖੇਦੀ, ਉਧਰੋਂ ਫਲਾਨਾ ਕਰਦਾ। ਆਪਦੀ ਪਾਰਟੀ ਦਾ ਕੀ, ਆਪਦਾ ਟੱਬਰ ਨਹੀਂ ਬਚਾ ਸਕਿਆ ਬਾਦਲ। ਤੇ ਕੈਪਟਨ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ ਵੀ ਮੈਂ ਇਨਸਾਫ ਦੇਵਾਂਗਾ। ਮੁੱਖ ਮੰਤਰੀ ਸੀਗਾ, ਅੱਜ ਪਿੰਡ ਦਾ ਮੈਂਬਰ ਨਹੀਂ ਬਣ ਸਕਦਾ ਉਹ ਬੰਦਾ। ਤੇ ਭਗਵੰਤ ਮਾਨ, ਤੇਰੀ ਤਾਂ ਉਮਰ ਹੀ ਬਹੁਤ ਥੋੜੀ ਆ ਸਿਆਸਤ ਦੇ ਵਿੱਚ। ਜੇ ਤੂੰ ਇਸ ਰਾਹਾਂ ਤੇ ਤੁਰੇਗਾ ਤੇ ਪਿੰਡਾਂ 'ਚ ਵੜਨ ਤੈਨੂੰ ਵੀ ਨਹੀਂ ਦੇਣਾ, ਤੇਰਾ ਘਰ ਘੇਰਾਂਗੇ।
ਭਗਵੰਤ ਮਾਨ ਸਾਹਿਬ ਸੱਤਾ 'ਚ ਆਉਣ ਤੋਂ ਪਹਿਲਾਂ ਤੁਹਾਡੇ ਨਾਲ ਫੋਨ ਤੇ ਵੀ ਰਾਬਤੇ ਦੇ ਵਿੱਚ ਸੀ ਤੇ ਇਸ ਮੁੱਦੇ ਨੂੰ ਨਾ ਡੀਪਲੀ ਨਾਲ ਤੁਹਾਡੇ ਤੋਂ ਸਾਰਾ ਜਾਣਿਆ, ਇਹ ਸੱਚ ਹੈ?
ਦੁੱਖ ਇਸੇ ਗੱਲ ਦੀ ਹੈ ਬਾਈ, ਉਦੋਂ ਪ੍ਰੈਸ ਕਾਨਫਰੰਸ ਸਾਤੋਂ ਪੁੱਛ ਕੇ ਕੀਤੀ ਜਾਂਦੀ ਸੀ, ਅੱਜ ਪ੍ਰੈਸ ਕਾਨਫਰੰਸ ਹੀ ਨਹੀਂ ਕੀਤੀ ਜਾਂਦੀ, ਇਸ ਗੱਲ ਤੇ ਬੋਲਿਆ ਨਹੀਂ ਜਾਂਦਾ। ਉਹ ਮੈਂ ਪੁੱਛਣਾ ਚਾਹੁੰਦਾ ਕਿ ਭਾਈ ਅੱਜ ਅਸੀਂ ਅੱਜ ਵੀ ਉਹੀ ਆ, ਅਸੀਂ ਕੱਲ ਵੀ ਉਹੀ ਸੀਗੇ। ਉਦੋਂ ਸਾਡੇ ਫੋਨ ਇਸ ਤਰੀਕੇ ਨਾਲ ਲੱਗਦੇ ਹੁੰਦੇ ਸੀ ਜਿਵੇਂ ਯਾਰਾਂ ਬੇਲੀਆਂ ਨੂੰ ਲੱਗਦੇ ਆ। ਸੋ ਗੱਲ ਇਹ ਹੈ ਕਿ ਲਾਲੇ ਨੂੰ ਤਾਂ ਪਤਾ ਲੱਗ ਗਿਆ 3.5 ਸਾਲ ਚ ਝੂਠੀ ਸਹੁੰ ਦਾ ਨਤੀਜਾ, 1.5 ਸਾਲ ਇਹਦਾ ਰਹਿ ਗਿਆ। ਤੇ ਪੰਜਾਬ ਦੇ 192, 117 ਐਮਐਲਏ ਤੇ 92 ਦੇ ਜਿੱਤੇ ਆ, ਇਹ ਲਾਲੇ ਦੇ ਮੁਕਾਬਲੇ ਦੁੱਗਣਾ ਹੈ। ਤੇ ਅੱਜ ਵੀ ਇਹ ਆਪਣੇ ਆਪ ਨੂੰ ਪੰਜਾਬ 'ਚ ਬਚਾ ਸਕਦਾ ਜੇ ਇਸ ਮਸਲੇ ਦਾ ਹੱਲ ਕਰ ਦੇਣ।
ਦੇਸ਼ ਦੇ ਦਰਸ਼ਕਾਂ ਨੂੰ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮੱਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਅੱਜ ਵੀ 10 ਸਾਲ ਬਾਅਦ ਵੀ ਅਸੀਂ ਉਸੇ ਕੋਟਕਪੂਰੇ ਚੌਂਕ ਦੇ ਵਿੱਚ ਖੜੇ ਹਾਂ ਤੇ ਅੱਜ ਫਿਰ ਰੋਸ ਮੁਜ਼ਾਹਰੇ ਹੋ ਰਹੇ ਨੇ। ਜੂਨ ਦਾ ਮਹੀਨਾ ਜਿਹੜਾ ਹੈ, ਇਹ ਸਿੱਖ ਨੂੰ ਭੁਲਾ ਨਹੀਂ ਸਕਦੇ। ਜੂਨ ਦੇ ਮਹੀਨੇ ਨੇ ਅੱਤ ਦਰਜੇ ਦੇ ਸਿੱਖਾਂ ਨੂੰ ਤਸ਼ੱਦਦ ਦਿੱਤੇ ਨੇ। ਜੇ ਆਪਾਂ ਗੁਰੂ ਕਾਲ ਤੋਂ ਗੱਲ ਕਰੀਏ, ਗੁਰੂ ਅਰਜਨ ਪਾਤਸ਼ਾਹ ਨੂੰ ਜੂਨ ਦੇ ਮਹੀਨੇ ਸ਼ਹੀਦ ਕੀਤਾ ਜਾਂਦਾ ਹੈ। ਜੂਨ 1984 ਦਾ ਸਾਕਾ ਜਿਹੜਾ ਉਹ ਵੀ ਅਸੀਂ ਭੁੱਲ ਨਹੀਂ ਸਕਦੇ। ਤੇ ਆ ਜਿਹੜਾ 1 ਜੂਨ 2015 ਨੂੰ ਜਿਹੜਾ ਬੁਰਜ ਜਵਾਹਰ ਸਿੰਘ ਵਾਲੇ ਤੋਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੂੰ ਅਗਵਾ ਕੀਤਾ ਜਾਂਦਾ, ਚੋਰੀ ਕਰਕੇ, ਤੇ ਲਲਕਾਰਿਆ ਜਾਂਦਾ ਹੈ ਸਿੱਖਾਂ ਨੂੰ, ਇਸ਼ਤਿਹਾਰ ਲਾਏ ਜਾਂਦੇ ਨੇ ਵੀ ਉਹ ਗੁਰੂ ਗ੍ਰੰਥ ਸਾਹਿਬ ਤੁਹਾਡੇ ਸਾਡੇ ਕੋਲ ਨੇ, ਜੇ ਹਿੰਮਤ ਹੈ ਤੇ ਫੜ ਲਓ। ਉਦੋਂ ਬਾਅਦ 2-4 ਦਿਨਾਂ ਬਾਅਦ ਆਪਾਂ ਵੇਖਦੇ ਹਾਂ ਵੀ ਉਹਦੇ ਅੰਗ ਜਿਹੜੇ ਨੇ ਗਲੀਆਂ ਦੇ ਵਿੱਚ ਖਿਲਾਰੇ ਜਾਂਦੇ ਨੇ, ਤੇ ਜਦੋਂ ਅੰਗ ਇਕੱਠੇ ਕਰਕੇ ਸਿੱਖ ਸੰਗਤਾਂ ਵੱਲੋਂ, ਇਹਨਾਂ ਆਗੂ ਸਾਹਿਬਾਨਾਂ ਵੱਲੋਂ ਇੱਥੇ ਰੋਸ ਮੁਜ਼ਾਹਰਾ ਕੀਤਾ ਜਾਂਦਾ ਹੈ ਤੇ ਦੁਬਾਰਾ ਦੂਜੀ ਬੇਅਦਬੀ ਹੁੰਦੀ ਏ। ਗੁਟਕਾ ਫੜ ਰਹੇ, ਬਾਣੀ ਪੜ੍ਹ ਰਹੇ ਸਿੰਘਾਂ ਦੇ ਉੱਪਰ ਫਿਰ ਗੰਦੇ ਪਾਣੀ ਦੀਆਂ ਵਿਛਾੜਾਂ ਪਾਈਆਂ ਜਾਂਦੀਆਂ। ਉਦੋਂ ਬਾਅਦ ਆਪਾਂ ਵੇਖਦੇ ਹਾਂ ਵੀ 3 ਸਰਕਾਰਾਂ ਬਦਲ ਜਾਂਦੀਆਂ, 4 ਮੁੱਖ ਮੰਤਰੀ ਬਦਲ ਜਾਂਦੇ ਨੇ, ਪਰ ਇਨਸਾਫ ਅਜੇ ਵੀ 10 ਸਾਲ ਹੋ ਗਏ ਸਾਨੂੰ ਮਿਲਿਆ ਨਹੀਂ। ਅੱਜ ਭਾਈ ਸੁਖਜੀਤ ਸਿੰਘ ਖੋਸਾ, ਸੁਖਰਾਜ ਵੀਰ, ਰੁਪਿੰਦਰ ਵੀਰ, ਇਹਨਾਂ ਸਾਰੇ ਵੀਰਾਂ ਦੀ ਅਗਵਾਈ ਦੇ ਵਿੱਚ ਅੱਜ ਸੈਂਕੜੇ ਨੌਜਵਾਨਾਂ ਨੇ ਅੱਜ ਮੋਟਰਸਾਈਕਲ ਮਾਰਚ ਕੱਢਿਆ। ਸਾਰਾ ਜਾਣਨ ਦਾ ਯਤਨ ਕਰਦੇ ਵੀ ਇਹ ਤੋਂ ਬਾਅਦ ਹੋਰ ਵੀ ਸੰਘਰਸ਼ ਤਿੱਖੇ ਹੋਣਗੇ। ਸਭ ਤੋਂ ਪਹਿਲਾਂ ਖੋਸਾ ਸਾਹਿਬ, ਚੈਨਲ ਤੇ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਕਹਿਣਾ ਚਾਹੁੰਦੇ ਜੇ, ਸਮਾਂ 10 ਸਾਲ ਦਾ ਥੋੜਾ ਨਹੀਂ ਹੁੰਦਾ, 10 ਸਾਲ ਦੇ ਸਮੇਂ ਦੇ ਵਿੱਚ ਅਜੇ ਤੱਕ ਨਾ ਇਨਸਾਫ ਮਿਲਣ ਦਾ ਕੀ ਕਾਰਨ ਮੰਨਦੇ ਜੀ?
ਦੇਖੋ ਜੀ, ਜੇ ਕਹਿਣ ਵਾਲੀ ਗੱਲ ਤਾਂ ਕੁਝ ਰਹੀ ਨਹੀਂ। ਜੇ ਇਹਨਾਂ ਨੇ ਸਰਕਾਰਾਂ ਨੇ ਕੁਝ ਕੀਤਾ ਹੁੰਦਾ, ਅੱਜ ਟੈਂਪਰੇਚਰ 42 45 ਹੋਊਗਾ, ਤੇ ਇਹ 40 45 ਟੈਂਪਰੇਚਰ ਵਿੱਚ ਤਪਦੇ ਤਪਸ਼ ਵਿੱਚ ਨੌਜਵਾਨੀ ਜਿਹੜੀ ਆ ਆਪਦੇ ਗੁਰੂ ਨੂੰ, ਆਪਦੇ ਇਸ਼ਟ ਨੂੰ ਸਮਰਪਿਤ ਹੋ ਕੇ ਜਿਹੜੀ ਇਹਨਾਂ ਨੇ ਜਾਲਸਾਜ਼ੀ ਕੀਤੀ ਆ ਸਰਕਾਰਾਂ ਨੇ ਹੁਣ ਤੱਕ, ਇਹਨਾਂ ਸਰਕਾਰਾਂ ਦੀ ਬਾਂਹ ਮਰੋੜਨ ਸ਼ਾਂਤਮਈ ਤਰੀਕੇ ਨਾਲ। ਹੁਣ ਬਾਂਹ ਮਰੋੜਨਾ ਇਹ ਨਹੀਂ ਹੁੰਦਾ ਵੀ ਜਾ ਕੇ ਉਹਦੇ ਮੁੱਕੀਆਂ ਮਾਰਨ ਲੱਗ ਪੈਣਾ।
ਬਿਲਕੁਲ ਜੀ।
ਲੋਕਤੰਤਰੀ ਢੰਗ ਵਿੱਚ, ਡੈਮੋਕ੍ਰੈਟਿਕ ਵੇ ਵਿੱਚ ਜਦੋਂ ਕੋਈ ਕਾਲਾ ਝੰਡਾ ਨਿਕਲ ਆਉਂਦਾ ਤਾਂ ਉਹ ਵੱਡੀ ਗਾਲ ਹੈ।
ਰੋਸ ਮੁਜ਼ਾਹਰਾ।
ਬਿਨਾਂ ਕਿਸੇ ਗੱਲ ਕਹਿਣ ਤੋਂ ਇੱਕ ਬਹੁਤ ਵੱਡੀ ਗਾਲ ਆ ਵੀ ਕਾਲੇ ਝੰਡੇ, ਇਹਦਾ ਮਤਲਬ ਜਿਹੜਾ ਸਰਕਾਰ ਦਾ ਸਿਸਟਮ ਫੇਲੀਅਰ ਉਹਨੂੰ ਸੰਕੇਤਕ ਆ। ਪਰ ਇੱਥੇ ਹਾਲ ਕੀ ਆ ਸਰਦਾਰ ਸਾਹਿਬ, ਬੇਸ਼ਰਮਾਂ ਦੀ ਡੁੱਲ ਗਈ ਦਾਲ। ਉਹ ਕਹਿੰਦੇ ਸਾਡਾ ਟ੍ਰੈਂਡ ਆ, ਅਸੀਂ ਖਾਂਦੇ ਹੀ ਇੱਦਾਂ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਇਹ ਬੇਇੱਜ਼ਤੀ ਪ੍ਰੂਫ ਹੋ ਚੁੱਕੀਆਂ ਨੇ। ਇਹ ਬੇਇੱਜ਼ਤੀ ਪ੍ਰੂਫ ਪਹਿਲਾਂ ਕੈਪਟਨ ਹੋਇਆ, ਫਿਰ ਚੰਨੀ ਹੋਇਆ, ਫਿਰ ਭਗਵੰਤ ਮਾਨ ਹੋ ਗਿਆ। ਇਹ ਕੋਈ ਕਹਿੰਦਾ ਸੀ ਜੀ ਮੈਂ ਗੁਟਕਾ ਸਾਹਿਬ ਹੱਥ 'ਚ ਫੜਿਆ, ਲੋਕੋ ਮੈਂ ਇਨਸਾਫ ਕਰ ਦੂੰ। ਕੋਈ ਕਹਿੰਦਾ ਜੀ ਅਸੀਂ 24 ਘੰਟਿਆਂ 'ਚ ਇਨਸਾਫ ਕਰ ਦਿਆਂਗੇ। ਲਾਲੇ ਤੇ ਜੱਟ ਦੀ ਦੋਸਤੀ ਆ, ਪਰ ਲਾਲੇ ਜੱਟ ਦੀ ਦੋਸਤੀ ਨਿਭੀ ਨਹੀਂ। ਸਿੱਖਾਂ ਨੂੰ ਨਾਗਵਾਰ ਸਾਬਤ ਹੋਈ ਹੈ। ਸਿੱਖਾਂ ਨੇ 3 ਸਾਲ ਚੁੱਪ ਕਰਕੇ ਵੇਖਿਆ ਕਿ ਕੰਮ ਕਰਨ ਦਾ ਮੌਕਾ ਦਿਓ ਵੀ ਇਹ ਕੁਛ ਕਰਨਗੇ, ਇਹ ਕੁਛ ਕਰਨਗੇ। ਕਹਿੰਦੇ ਗਵਾਹੀਆਂ ਨਹੀਂ। ਮੈਂ ਅੱਗੇ ਗਿਣਾ ਹਟਿਆ, 1 2 3 4 5, 2 4 ਉਧਰ ਖੜੇ ਨੇ, 10 12 ਗਵਾਹ ਤੇ ਇੱਥੇ ਹੀ ਖੜੇ ਹੋਣਗੇ।
ਭਗਵੰਤ ਮਾਨ ਸਾਹਿਬ ਕਹਿੰਦੇ ਗਵਾਹੀਆਂ ਨਹੀਂ ਦੇ ਰਹੇ।
ਕੌਣ ਕਹਿੰਦਾ ਗਵਾਹੀਆਂ ਨਹੀਂ ਦੇ ਰਹੇ?
ਗਵਾਹੀਆਂ ਦੀ ਘਾਟ ਕਹਿੰਦੇ।
ਉਹ ਕਿਤੇ ਠੰਡੇ ਪਾਣੀ ਦਾ ਇਸ਼ਨਾਨ ਕਰਨ, ਠੰਡੇ ਪਾਣੀ ਨਾਲ, ਤੇ ਫੇਰ ਵੇਖਣ, ਆਪਦੇ ਅਫਸਰਾਂ ਨੂੰ ਪੁੱਛਣ, ਆਪਦੀਆਂ ਸਿੱਟਾਂ ਨੂੰ ਪੁੱਛਣ। ਗਵਾਹੀਆਂ ਦੇਣ ਵਾਲਿਆਂ ਨੇ ਆਪਦਾ ਫਰਜ਼ ਅਦਾ ਕਰਤਾ, ਉਲਟਾ ਸਰਕਾਰ ਫੇਲ ਹੋ ਗਈ। ਜ਼ਿਲ੍ਹਾ ਅਦਾਲਤ ਚੋਂ ਕੇਸ ਟਰਾਂਸਫਰ ਹੋ ਗਏ। ਆ ਮਾਤੜ ਬੰਦੇ ਹੁਣ ਚੰਡੀਗੜ੍ਹ ਜਾਇਆ ਕਰਨਗੇ। ਕੀ ਇਹਨਾਂ ਦੀ ਸਿਕਿਉਰਿਟੀ ਦਾ ਕੋਈ ਇੰਤਜ਼ਾਮ ਹੈ? ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ, ਉਹਨਾਂ ਨੂੰ ਪਾਇਲਟ ਲੱਗੀਆਂ ਹੋਈਆਂ ਨੇ।
ਹਾਂਜੀ।
ਤੇ ਕੁਝ ਲੋਕ ਇਹਨਾਂ ਵੀਰਾਂ ਨੂੰ ਟਾਰਗੇਟ ਕਰ ਰਹੇ ਨੇ ਸਿੱਖੀ ਭੇਸ ਜੀ, ਤੇ ਦੋਹਰੀ ਮਾਰ ਪੈ ਰਹੀ ਹੈ। ਸਰਕਾਰਾਂ ਸਿੱਖਾਂ ਨੂੰ ਜ਼ੂਦ ਕਰ ਲਿਆ ਵੀ ਗਵਾਹੀਆਂ ਵੀ ਲੈ ਲਓ, ਗਵਾਹੀਆਂ ਵੀ ਦੇ ਦੇਣ, ਤੇ ਮੁੜ ਕੇ ਅਸੀਂ ਕਰਨਾ ਵੀ ਕੁਛ ਨਹੀਂ। ਉਲਟਾ ਇਹਨਾਂ ਦੀ ਕੈਬਨਿਟ ਮੰਤਰੀ ਬਲਜੀਤ ਕੌਰ ਉਹਨਾਂ ਦੀਆਂ ਚੁੰਝ ਚਰਚਾਵਾਂ ਦੇ ਵਿੱਚ ਜਾ ਕੇ ਹਿੱਸਾ ਲੈਂਦੀ ਹੈ ਸੌਦਾ ਸਾਹਿਬ ਦੀ। ਕੀ ਇਹ ਆ? ਟੇਢੇ ਤਰੀਕੇ ਦੇ ਨਾਲ ਇਹਨਾਂ ਨੇ ਸ਼ਮੂਲੀਅਤ ਕਰਨੀ ਸ਼ੁਰੂ ਕਰ ਦਿੱਤੀ ਹੈ। ਸੋ ਇਸ ਕਰਕੇ ਅੱਜ ਦਾ ਜਿਹੜਾ ਵਿਸ਼ਾਲ ਇਕੱਠ ਆ, ਛੋਟਾ ਇਕੱਠ ਨਹੀਂ ਸੀਗਾ।
ਬਿਲਕੁਲ ਜੀ,
ਤੁਸੀਂ ਕਵਰ ਕੀਤਾ ਨਾ, ਕੋਈ ਸੋਸ਼ਲ ਮੀਡੀਆ ਤੇ ਐਡ ਤੇ ਨਹੀਂ ਨਾ ਕੀਤੀ, ਕੋਈ ਖਬਰਾਂ ਨਹੀਂ ਨਾ ਲਵਾਈਆਂ।
ਬਿਲਕੁਲ ਨਹੀਂ।
ਇਹ ਬਾਬੇ ਨਾਨਕ ਦੇ ਸਿੱਖ ਆਏ ਆ, ਭਾਈ ਲਾਲੋ ਦੇ ਵਾਰਸ ਆਏ ਆ। ਇਹ ਕਿਰਤੀਆਂ ਦਾ ਇਕੱਠ ਸੀ, ਇਹ ਪੱਠੇ ਵੱਢਣਾਂ ਦਾ ਇਕੱਠ ਸੀ। ਇਹਦੇ 'ਚ ਸਾਰੇ ਹੀ ਆਗੂ ਸੀ ਤੇ ਕੋਈ ਵੀ ਆਗੂ ਨਹੀਂ ਸੀ। ਇਹ ਗੱਲ ਧਿਆਨ ਦਿਓ, ਸਾਰੇ ਹੀ ਆਗੂ ਸੀ ਤੇ ਕੋਈ ਵੀ ਆਗੂ ਨਹੀਂ ਸੀ। ਇਹ ਲੋਕ ਤੇਰੀ ਕੋਠੀ ਵੱਲ ਨੂੰ ਆਉਣਗੇ, ਕਿਉਂਕਿ ਬਾਕੀਆਂ ਨੂੰ ਤੁਸੀਂ ਮੈਨੇਜ ਕਰ ਸਕਦੇ ਹੋ।
ਨਹੀਂ, ਹੁਣ ਅਗਲਾ ਤੁਹਾਡਾ ਕੀ ਹੈ ਵੀ?
ਵੀ ਇਹਨੂੰ ਫੜਿਆ, ਇਹਨੂੰ ਫੜ ਲਿਆ, ਇਹਨੂੰ ਫੜ ਲਿਆ, ਉਹਨੂੰ ਫੜ ਲਿਆ, ਇਹ ਚ ਇਹਨੂੰ ਫੜ ਲਿਆ ਉਹ ਵਿਚਰ ਜੂਗਾ, ਇਹਨੂੰ ਫੜ ਲਿਆ ਆਹ ਵਿਚਰ ਜੂਗਾ, ਇਹਨੂੰ ਫੜ ਲਿਆ ਉਹ ਵਿਚਰ ਜੂਗਾ। ਇਹ ਸਾਰੇ ਹੀ ਤੇਰੇ ਆਉਣਗੇ ਬਾਹਰ। ਇਹ ਤੂੰ ਕਹਿੰਦਾ ਨਾ ਭਮੱਕੜ, ਇਹ ਤੇਰੇ ਭਮੱਕੜਾਂ ਦੇ ਵੀ ਪਿਓ ਆ। ਇਹ ਤੈਨੂੰ ਸਹੀ ਰਾਹ ਦਿਖਾ ਦੇਣਗੇ। ਗੱਲ ਤਾਂ ਮੇਰੇ ਹੋਰ ਆਉਂਦੀ ਸੀ, ਮੈਂ ਕਹਿਣੀ ਨਹੀਂ।
ਅੱਛਾ ਜੀ।
ਤੈਨੂੰ ਸਹੀ ਰਾਹ ਦਿਖਾ ਦੇਣਗੇ। ਤੁਸੀਂ ਬਰਾਏ ਮਿਹਰਬਾਨੀ ਕਰਕੇ ਬਾਈਬਲ ਦਾ ਚਲਾਨ ਜੇ ਪੇਸ਼ ਕਰ ਦਿੰਦੇ ਹੋ ਨਾ, ਤੇ ਚੰਗੀ ਗੱਲ ਹੈ, ਕੁਛ ਨਾ ਕੁਛ ਠੀਕ ਹੋ ਜੂ। ਤੇ
ਨਹੀਂ ਤੇ ਸੰਘਰਸ਼ ਤਿੱਖਾ ਹੁੰਦਾ ਜਾਊਗਾ।
ਫਿਰ ਤਾਂ ਕੋਠੀ ਮੂਹਰੇ ਮਿਲਾਂਗੇ ਜੀ ਇੱਕ ਮਹੀਨੇ ਬਾਅਦ।
ਇੱਕ ਮਹੀਨੇ ਬਾਅਦ। ਅੱਛਾ ਜੀ।
ਜੁਲਾਈ ਵਿੱਚ ਇਹਦੀ ਕੋਠੀ ਘੇਰਾਂਗੇ, ਡੇਟ ਦੇ ਦਿਆਂਗੇ। ਆਪਣੀ ਹੋ ਗਈ ਆ ਜੀ ਜੂਨ, 30 ਜੂਨ ਨੂੰ ਡੇਟ ਅਨਾਉਂਸ ਕਰ ਦਿਆਂਗੇ ਵੀ ਕਿੱਦਣ ਜਾਣਾ।
ਅੱਛਾ ਜੀ।
ਬਸ ਜੂਨ ਮਹੀਨਾ ਹੀ ਦੇਖਾਂਗੇ ਤੇ ਮਿਲਾ ਘੇਰਾਂਗੇ ਚੰਡੀਗੜ੍ਹ ਵਾਲੀ, ਸੰਗਰੂਰ ਵਾਲੀ ਨਹੀਂ, ਉੱਥੇ ਤਾਂ ਕਬੂਤਰ ਬੋਲਦੇ ਆ। ਚੰਡੀਗੜ੍ਹ ਨੂੰ ਆਵਾਂਗੇ, ਉਹ ਰੋਕ ਲਵੇ, ਅਸੀਂ ਵੇਖਾਂਗੇ ਵੀ ਗੁਰੂ ਪੰਥ ਰੁਕਦਾ ਕਿ ਅੱਗੇ ਜਾਂਦਾ।
ਅੱਛਾ ਜੀ।
ਇਹ ਕਾਫਲਾ ਬਣੂਗਾ, ਘਰ ਘਰ ਜਾ ਕੇ ਮਿਲਾਂਗੇ। ਅੱਗੇ ਵੀ ਆ ਕਿਰਤੀਆਂ ਦਾ ਪੱਠੇ ਵੱਢਣ ਦਾ ਇਕੱਠ ਸੀਗਾ। ਇਹ ਇਕੱਠ ਕਿਸੇ ਕੀਮਤ ਤੇ ਵੀ ਤੈਨੂੰ ਮਾਫ ਨਹੀਂ ਕਰੂਗਾ ਭਗਵੰਤ ਮਾਨ ਸਿਆਂ। ਤੇ ਇੱਕ 2015 ਦਾ ਮਤਾ ਰਹਿੰਦਾ, ਬਰਗਾੜੀ ਕਾਂਡ ਵੇਲੇ ਮਤੇ ਪੜ੍ਹੇ ਗਏ ਸੀਗੇ।
ਜੀ।
15 ਨਵੰਬਰ ਦਾ ਮਤਾ ਹੈ ਵੀ ਘਰ ਘੇਰਨੇ।
ਉਦੋਂ ਬਚ ਕੇ ਅਸੀਂ ਹੁਣ ਤੁਹਾਡੇ ਘੇਰਨੇ ਆ ਲੋਕਾਂ ਨੇ।
ਜੀ, ਕੀ ਕਹਿਣਾ ਚਾਹੁੰਦੇ ਜੀ? ਜਿਵੇਂ ਇਹਨਾਂ ਨੇ ਤੇ ਕਹਿਤਾ ਵੀ ਇੱਕ ਮਹੀਨੇ ਬਾਅਦ ਹੁਣ CM ਸਾਹਿਬ ਦਾ ਘਰ ਹੀ ਘੇਰਿਆ ਜਾਏਗਾ।
ਦੇਖੋ, ਇਹ ਪੰਜਾਬ ਦੀ ਸਰਕਾਰ ਸਿੱਖਾਂ ਦੇ ਨਾਂ ਤੇ ਬਣੀ ਹੋਵੇ ਤੇ ਯਾਰ ਸਿੱਖਾਂ ਨੂੰ ਇਨਸਾਫ ਨਾ ਹੋਵੇ। 10 ਸਾਲ ਹੋ ਗਏ ਹੁਣ, 10 ਸਾਲ ਯਾਰ ਅਸੀਂ ਇਨਸਾਫ ਲਈ ਫਿਰਦੇ ਆ। ਭਗਵੰਤ ਮਾਨ ਕਹਿੰਦਾ ਗਵਾਹ ਹੈ ਨਹੀਂ, ਅਸੀਂ 10 ਮੁੱਕਰੇ ਕਿੱਥੇ ਆ? ਕਿੱਦੇ ਗਵਾਹੀ ਤੋਂ ਮੁੱਕਰਿਆ ਹੈ? ਇਕੱਠਾ ਠਾ ਕੇ ਕਹਿੰਦੇ ਆ ਤੈਨੂੰ ਸੁਖਬੀਰ ਦੇ ਬਰਾਬਰ ਗਵਾਹੀ ਦੇਵਾਂਗੇ, ਤੂੰ ਗਵਾਹੀ ਲੈ ਤਾਂ ਸਹੀ ਸਾਡੀ। ਤੂੰ ਗਵਾਹੀ ਲੈਂਦਾ ਹੀ ਨਹੀਂ ਪਿਆ। ਤੂੰ ਸੰਗਤਾਂ ਨੂੰ, ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾਈ ਜਾਂਦਾ ਵੀ ਗਵਾਹ ਦੀ ਕਮੀ ਆ, ਫਲਾਨੀ ਕਮੀ ਆ। ਬਾਈਬਲ ਦਾ ਚਲਾਨ ਪੇਸ਼ ਕਿਉਂ ਨਹੀਂ ਕਰਦਾ ਪਿਆ? ਬਾਈਬਲ ਦਾ
ਤੁਹਾਡੇ ਤੇ ਤਸ਼ੱਦਦ ਢਾਏ ਗਏ, ਖੋਸਾ ਸਾਹਿਬ ਕਹਿੰਦੇ ਵੀ ਦੋਸ਼ੀਆਂ ਨੂੰ ਸਿਕਿਉਰਟੀਆਂ ਦੇ ਕੇ ਨਵਾਜਿਆ ਗਿਆ।
ਤੇ ਪ੍ਰੇਮੀਆਂ ਕੋਲੇ ਅੱਜ ਵੀ ਸਿਕਿਉਰਿਟੀ ਆ, ਲੱਛਣ ਉਹੀ ਆ ਸਾਰੇ। ਬਾਦਲ ਕਹਿੰਦੇ ਪੋਸਟਰਾਂ ਦੀ ਰਾਖੀ ਕਰਾਈ ਸੀਗੀ, ਪ੍ਰੇਮੀਆਂ ਦੇ ਜਿਹੜੇ ਬਲਾਤਕਾਰੀ ਦੇ ਪੋਸਟਰ ਸੀ ਉਹਦੀ ਰਾਖੀ ਕਰਾਈ ਸੀ ਤੇ ਇਹਨਾਂ ਨੂੰ ਗਨਮੈਨ ਦਿੱਤੇ ਸੀ ਪ੍ਰੇਮੀਆਂ ਨੂੰ। ਤੇ ਹਾਲਤ ਅੱਜ ਵੀ ਉਹੀ ਆ, ਪ੍ਰੇਮੀਆਂ ਕੋਲੇ ਗਨਮੈਨ ਆ, ਜਿਹੜੇ ਸਾਡੇ ਵਰਗੇ ਗਵਾਹੀ ਤੇ ਜਾਂਦੇ ਆ ਉਹ ਇਕੱਲੇ ਇਕੱਲੇ ਆ। ਸਾਨੂੰ ਕਿਸੇ ਦਾ ਡਰ ਨਹੀਂ, ਸਾਨੂੰ ਕਿਸੇ ਤੇਰੀ ਸਿਕਿਉਰਿਟੀ ਦੀ ਲੋੜ ਨਹੀਂ, ਕਿਸੇ ਚੀਜ਼ ਦਾ ਭੈ ਨਹੀਂ। ਤੂੰ ਸਿਕਿਉਰਿਟੀ ਭੇਜੀ ਵੀ ਸੀ, ਤੇਰੀ ਮੋੜੀ ਆ। ਤੂੰ ਕਾਰਵਾਈ ਕਰ, ਤੂੰ ਸਾਨੂੰ ਕਾਣੇ ਨਾ ਕਰ, ਤੂੰ ਕਾਰਵਾਈ ਕਰ। ਜੇ ਤੂੰ ਕਾਰਵਾਈ ਨਾ ਕੀਤੀ, ਤੂੰ ਬੇਅੰਤਾ ਬੁੱਚੜ ਬਣ ਲਈ, ਸਾਡੇ ਤੋਂ ਦਿਲਾਵਰ ਸਿੰਘ ਪੈਦਾ ਹੋਣਗੇ। ਤੂੰ ਮਾਰ ਲਈ ਗੋਲੀਆਂ ਇੱਥੇ, ਬਾਦਲ ਕਹਿੰਦੇ ਗੋਲੀਆਂ ਮਾਰੀਆਂ ਸੀ ਨਾ, ਤੇ ਅੱਜ ਬਾਦਲ ਕੇ ਆਪਦਾ ਟੱਬਰ ਨਹੀਂ ਬਚਾ ਸਕੇ। ਮਜੀਠੀਏ ਵਰਗੇ ਨੇ ਮਿੰਨਤਾਂ ਕੱਢਦੇ, ਉਧਰੋਂ ਬੀਜੇਪੀ ਖੇਦੀ, ਉਧਰੋਂ ਫਲਾਨਾ ਕਰਦਾ। ਆਪਦੀ ਪਾਰਟੀ ਦਾ ਕੀ, ਆਪਦਾ ਟੱਬਰ ਨਹੀਂ ਬਚਾ ਸਕਿਆ ਬਾਦਲ। ਤੇ ਕੈਪਟਨ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ ਵੀ ਮੈਂ ਇਨਸਾਫ ਦੇਵਾਂਗਾ। ਮੁੱਖ ਮੰਤਰੀ ਸੀਗਾ, ਅੱਜ ਪਿੰਡ ਦਾ ਮੈਂਬਰ ਨਹੀਂ ਬਣ ਸਕਦਾ ਉਹ ਬੰਦਾ। ਤੇ ਭਗਵੰਤ ਮਾਨ, ਤੇਰੀ ਤਾਂ ਉਮਰ ਹੀ ਬਹੁਤ ਥੋੜੀ ਆ ਸਿਆਸਤ ਦੇ ਵਿੱਚ। ਜੇ ਤੂੰ ਇਸ ਰਾਹਾਂ ਤੇ ਤੁਰੇਗਾ ਤੇ ਪਿੰਡਾਂ 'ਚ ਵੜਨ ਤੈਨੂੰ ਵੀ ਨਹੀਂ ਦੇਣਾ। ਤੇਰਾ ਘਰ ਘੇਰਾਂਗੇ। ਆ ਬਲਜੀਤ ਕੌਰ ਜਿਹੜੀ ਧੱਕੇ ਖਾਂਦੀ ਆ ਬਲਾਤਕਾਰੀ, ਜਿਨ੍ਹਾਂ ਨੇ ਸਾਡੇ ਗੁਰੂ ਦੀ ਬੇਅਦਬੀ ਕੀਤੀ। ਸਾਡੇ ਯਾਰ ਗੁਰੂ ਦੀ ਬੇਅਦਬੀ ਕੀਤੀ ਹੋਵੇ ਤੇ ਇਹ ਧੱਕੇ ਖਾਣ ਉਹਨਾਂ ਦੇ ਡੇਰੇ 'ਚ। ਇਹ ਪੰਜਾਬ ਦੀ ਸਰਕਾਰ ਹੈ, ਸਿੱਖਾਂ ਦੀ ਸਰਕਾਰ ਹੈ। ਬਲਜੀਤ ਕੌਰ ਜਵਾਬ ਦੇਵੇ, ਉਹਦੇ ਮਗਰ ਵੀ ਪੈਣਾ ਇਹੀ ਡਾਂਗਾ ਸੋਟੀਆਂ ਲੈ ਕੇ ਵੀ ਤੂੰ ਜਵਾਬ ਦੇ, ਤੂੰ ਡੇਰੇ 'ਚ ਲੈਣ ਕੀ ਗਈ ਆ ਜਿਨ੍ਹਾਂ ਨੇ ਸਾਡੇ ਗੁਰੂ ਦੀ ਬੇਅਦਬੀ ਕੀਤੀ ਹੈ। ਜਾਂ ਤੂੰ ਪੰਜਾਬ ਤੋਂ ਬਾਹਰ ਉੱਠ ਜਾ, ਜਾਂ ਉਹਨਾਂ ਦੇ ਸਰਸੇ ਵਾਲਿਆਂ ਦੇ ਸਿਸਟਮ 'ਚ ਉਹਨਾਂ ਦੇ ਪ੍ਰਧਾਨ ਬਣ ਜਾ, ਤੇਰੇ ਨਾਲ ਸਾਡਾ ਕੋਈ ਦੁੱਖ ਨਹੀਂ। ਤੂੰ ਐਮਪੀ ਸਾਧੂ ਸਿੰਘ ਦੀ ਕੁੜੀ ਆ ਜਿਹਦੇ ਤੇ ਸਾਡੇ ਵੋਟਾਂ ਲੈ ਕੇ ਸਾਡੇ ਫਰੀਦਕੋਟ ਤੋਂ ਐਮਪੀ ਬਣਿਆ ਸੀ, ਉਹਦੀ ਬਦੌਲਤ ਤੂੰ ਅੱਜ ਸਰਕਾਰ ਦੇ ਵਿੱਚ ਮੰਤਰੀ ਬਣੀ ਹੈ। ਤੇ ਜਾਂ ਉਹਦੇ ਕਹਿੰਦੀ ਮੈਨੂੰ ਸਿੱਖਾਂ ਦੀ ਕੋਈ ਲੋੜ ਨਹੀਂ ਵੋਟਾਂ ਦੀ, ਮੈਂ ਪ੍ਰੇਮੀਆਂ ਦੀ ਵੋਟਾਂ ਦੀ ਜਿੱਤੂੰਗੀ। ਤੇ ਗਾਂਹ 2027 ਚ ਵੀ ਤੈਨੂੰ ਪੁੱਛਾਂਗੇ।
ਵੀ ਅਕਾਲ ਤਖਤ ਤੋਂ ਹੁਕਮਨਾਮਾ ਵੀ ਜਾਰੀ ਹੋਇਆ ਵੀ ਇਹਨਾਂ ਨਾਲ ਰੋਟੀ ਬੇੜੀ ਦੀ ਸਾਂਝ ਨਹੀਂ ਰੱਖਣੀ, ਪਰ ਜਿਵੇਂ ਵੀਰ ਕਹਿੰਦੇ ਵੀ ਅੱਜ ਸਿੱਖ ਵੋਟਾਂ ਬਟੋਰ ਕੇ ਸਿੱਖੀ ਚਿਹਰੇ ਦੇ ਵਿੱਚ ਅੱਜ ਵੀ ਉਹਨਾਂ ਨਾਲ ਸਾਂਝ ਰੱਖੀ ਜਾ ਰਹੀ ਹੈ। ਜਿਵੇਂ ਨੇ ਭਗਵੰਤ ਮਾਨ ਸਾਹਿਬ ਦੀ ਗੱਲ ਕੀਤੀ, ਮੈਨੂੰ ਲੱਗਦਾ ਭਗਵੰਤ ਮਾਨ ਸਾਹਿਬ ਸੱਤਾ 'ਚ ਆਉਣ ਤੋਂ ਪਹਿਲਾਂ ਤੁਹਾਡੇ ਨਾਲ ਫੋਨ ਤੇ ਵੀ ਰਾਬਤੇ ਦੇ ਵਿੱਚ ਸੀ ਤੇ ਇਸ ਮੁੱਦੇ ਨੂੰ ਨਾ ਡੀਪਲੀ ਨਾਲ ਤੁਹਾਡੇ ਤੋਂ ਸਾਰਾ ਜਾਣਿਆ, ਇਹ ਸੱਚ ਹੈ?
ਦੁੱਖ ਇਸੇ ਗੱਲ ਦੀ ਹੈ ਬਾਈ, ਉਦੋਂ ਪ੍ਰੈਸ ਕਾਨਫਰੰਸ ਸਾਥੋਂ ਪੁੱਛ ਕੇ ਕੀਤੀ ਜਾਂਦੀ ਸੀ, ਅੱਜ ਪ੍ਰੈਸ ਕਾਨਫਰੰਸ ਹੀ ਨਹੀਂ ਕੀਤੀ ਜਾਂਦੀ, ਇਸ ਗੱਲ ਤੇ ਬੋਲੇ ਨਹੀਂ ਜਾਂਦਾ। ਉਹ ਮੈਂ ਪੁੱਛਣਾ ਚਾਹੁੰਦਾ ਕਿ ਭਾਈ ਅੱਜ ਅਸੀਂ ਅੱਜ ਵੀ ਉਹੀ ਆ, ਅਸੀਂ ਕੱਲ ਵੀ ਉਹੀ ਸੀਗੇ। ਉਦੋਂ ਸਾਡੇ ਫੋਨ ਇਸ ਤਰੀਕੇ ਨਾਲ ਲੱਗਦੇ ਹੁੰਦੇ ਸੀ ਜਿਵੇਂ ਯਾਰਾਂ ਬੇਲੀਆਂ ਨੂੰ ਲੱਗਦੇ ਆ, ਤੇ ਅੱਜ ਤੁਸੀਂ ਮੁੱਖ ਮੰਤਰੀ ਦੀ ਕੁਰਸੀ ਤੇ ਬੈਠੇ ਹੋ ਤਾਂ ਇਹਦਾ ਮਤਲਬ ਇਹ ਨਹੀਂ ਆ ਕਿ ਤੁਸੀਂ ਇਹ ਮੁੱਦਿਆਂ ਨੂੰ ਭੁੱਲ ਕੇ ਤੇ ਵੀ ਚਲੋ ਠੰਡੇ ਪਾਸੇ 'ਚ ਪਾ ਦੋਗੇ। ਸਾਡੀ ਲੜਾਈ ਉਸ ਕੁਰਸੀ ਦੇ ਨਾਲ ਹੈ ਤੇ ਕੁਰਸੀ ਤੇ ਬੈਠੇ ਚਿਹਰਿਆਂ ਨਾਲ ਲੜਾਈ ਹੁੰਦੀ ਆ। ਤਾਂ ਗੱਲ ਇਹ ਆ ਕਿ ਜਦੋਂ ਤੁਸੀਂ 2022 ਚ ਸੱਤਾ ਚ ਆਏ ਹੋ, ਪੰਜਾਬ ਦੇ ਲੋਕਾਂ ਨੂੰ ਝੂਠੇ ਵਾਅਦੇ ਕਰਕੇ ਆਏ ਹੋ, ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਜਾਰੀ ਆ, ਜਿਹੜੇ ਸਰਸੇ ਸਾਹਿਬ ਦੇ ਯਾਰੀਆਂ ਆਪਾਂ ਪਹਿਲਾਂ ਵੀ ਗੱਲ ਕੀਤੀ ਆ ਕਿ ਇਹ ਕਰਨਾ ਕਿਉਂ ਨਹੀਂ ਚਾਹੁੰਦੇ, ਇਹਨਾਂ ਨੂੰ ਹਮਦਰਦੀ ਨਹੀਂ ਹੈਗੀ, ਇਹ ਰਾਜਨੀਤਿਕ ਲੋਕਾਂ ਨੂੰ ਵੋਟ ਦਿੰਦੀ ਆ। ਤਾਂ ਜਿਵੇਂ ਉਹਦੀਆਂ ਅੱਜ ਚੌਂਕੀਆਂ ਭਰਨ ਲੱਗ ਗਏ ਆ ਵਾਰੀ-ਵਾਰੀ ਜਾ ਕੇ, ਉਹੀ ਹਾਲ 2015 ਵਾਲੀ ਸਰਕਾਰ ਦਾ ਸੀਗਾ ਕਿ ਉਹਨਾਂ ਦੇ ਡੇਰਿਆਂ 'ਚ ਜਾ ਕੇ ਬੋਲਣਾ, ਉਹੀ ਇਹਨਾਂ ਦਾ ਹੋ ਗਿਆ। ਇੱਕ ਡੇਰੇ 'ਚ ਤੁਰਿਆ ਫਿਰਦਾ, ਇੱਕ ਉਧਰ ਹਾਲੇਲੂਇਆ ਕਰਦਾ ਫਿਰਦਾ ਬਟਾਲੇ ਵਾਲੇ ਪਾਸੇ, ਤੁਸੀਂ ਉਹ ਵੀ ਦੇਖਿਆ ਹੋਣਾ। ਸੋ ਗੱਲ ਇਹ ਆ ਕਿ ਜਿਹੜੇ ਬੰਦੇ ਨਿਰਪੱਖ ਹੋ ਕੇ ਚੱਲ ਨਹੀਂ ਸਕਦੇ, ਪੰਜਾਬ ਦਾ ਭਲਾ ਕਿੱਥੋਂ ਕਰ ਦੇਣਗੇ? ਜਿਹੜੇ ਬੰਦੇ ਸਾਡੇ ਇਸ਼ਟ ਪ੍ਰਤੀ ਸੁਹਿਰਦ ਨਹੀਂ ਹੈਗੇ, ਜਿਹੜੇ ਮੁੱਦੇ ਤੇ ਆਏ ਆ, ਜਿਹੜੇ ਉਸ ਦਾ ਹੱਲ ਨਹੀਂ ਕਰ ਸਕਦੇ, ਤਾਂ ਉਹ ਸਾਨੂੰ ਇਨਸਾਫ ਵਾਲੇ ਪਾਸੇ ਕਿਵੇਂ ਕਰ ਦੇਣਗੇ?
ਜਦੋਂ ਤੁਸੀਂ ਧਰਨਾ ਲਾਇਆ ਸੀ, ਹਾਂਜੀ। ਜੀ।
ਸੋ ਗੱਲ ਇਹ ਆ ਕਿ ਲਾਲੇ ਨੂੰ ਤਾਂ ਪਤਾ ਲੱਗ ਗਿਆ 3.5 ਸਾਲ 'ਚ ਝੂਠੀ ਸਹੁੰ ਦਾ ਨਤੀਜਾ, 1.5 ਸਾਲ ਇਹਦਾ ਰਹਿ ਗਿਆ। ਤੇ ਪੰਜਾਬ ਦੇ 117 MLA ਤੇ 92 ਇਹਦੇ ਜਿੱਤੇ ਆ, ਇਹ ਲਾਲੇ ਦੇ ਮੁਕਾਬਲੇ ਦੁੱਗਣਾ ਹੈ। ਤੇ ਅੱਜ ਵੀ ਇਹ ਆਪਣੇ ਆਪ ਨੂੰ ਪੰਜਾਬ 'ਚ ਬਚਾ ਸਕਦਾ ਜੇ ਇਸ ਮਸਲੇ ਦਾ ਹੱਲ ਕਰ ਦੇਣ।
ਸਪੀਕਰ ਸਾਹਿਬ ਤੁਹਾਡੇ ਜਦੋਂ ਤੁਸੀਂ ਧਰਨਾ ਲਾਇਆ ਸੀ ਸਟੇਜ ਤੇ, ਔਨ ਰਿਕਾਰਡਿੰਗ ਪਈਆਂ ਨੇ, ਉਹ ਕਹਿੰਦੇ ਸੀ ਬਸ, ਕਹਿੰਦੇ ਵੀ ਹੁਣ ਥੋੜੇ ਦਿਨਾਂ 'ਚ ਸ਼ੁਕਰਾਨਾ ਸਮਾਗਮ ਹੋਏਗਾ, ਦੋਸ਼ੀ ਸਲਾਖਾਂ ਦੇ ਪਿੱਛੇ ਹੋਣਗੇ। ਸੰਧਵਾਂ ਸਾਹਿਬ ਨੇ ਔਨ ਸਟੇਜ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬਹੁਤ ਬੋਲ ਗਏ।
ਸੰਧਵਾਂ ਸਾਹਿਬ ਨੇ ਜਿਹੜੀ ਗੱਲ ਕਹੀ ਸੀ ਕਿ ਚਲਾਨ ਪੇਸ਼ ਹੋਣਗੇ, ਦੋਸ਼ੀ ਨੋਮੀਨੇਟ ਹੋ ਜਾਣਗੇ, ਪਰ ਗੱਲ ਇਹ ਹੈ ਕਿ ਦੋਸ਼ੀ ਨੋਮੀਨੇਟ ਇਕੱਲੇ ਕਿਤਾਬਾਂ 'ਚ ਬੰਦ ਥੋੜੀ ਆ। ਜੋ ਗੱਲ ਕਹਿ ਕੇ ਪੂਰੀ ਹੋ ਗਈ, ਉਹਨਾਂ ਨੇ ਕਹਿਤਾ ਨੋਮੀਨੇਟ ਹੋਣਗੇ, ਕਰ ਲਏ, ਪਰ ਅਦਾਲਤਾਂ 'ਚ ਕੇਸ ਚੰਡੀਗੜ੍ਹ ਟ੍ਰਾਂਸਫਰ ਕਿਹਨੇ ਕਰਾਤੇ? ਸਿੱਧੇ ਤੌਰ ਤੇ ਜਿਵੇਂ ਰੁਪਿੰਦਰ ਗੱਲ ਕਰਕੇ ਗਿਆ ਨਾ ਕਿ ਬੇਅਦਬੀ ਵਾਲੇ ਜਿਹੜੇ ਮੁੱਖ ਦੋਸ਼ੀ ਆ, ਉਹਨਾਂ ਦੇ ਮੂਹਰੇ ਪਾਇਲਟ ਚੱਲਦੀ ਆ। ਐਡੀ ਭੱਦਰਕਾਰੀ ਯਾਰ, ਬੰਦਿਆਂ ਨੂੰ ਰਾਹ 'ਚ ਰੁਕਣਾ ਨਹੀਂ ਪੈਂਦਾ ਵੀ ਪਾਇਲਟ ਚੱਲਦੀ ਆ, ਰਸਤਾ ਪਾਸੇ ਕਰ ਦਿਓ ਵੀ ਬਹੁਤ ਵੱਡਾ ਵੀਆਈਪੀ ਆ ਰਿਹਾ। ਵੀਆਈਪੀ ਕੌਣ ਆ? ਜਿਹਨੇ ਗੁਰੂ ਗ੍ਰੰਥ ਸਾਹਿਬ ਪੜ੍ਹਿਆ, ਜਿਹਨੇ ਬੇਅਦਬੀ ਕੀਤੀ ਆ। ਸੋ ਇਹੋ ਜਿਹੇ ਲੋਕਾਂ ਦਾ ਛਿੱਤਰ ਮਾਰਨੇ ਚਾਹੀਦੇ ਆ, ਇਹਨਾਂ ਦਾ ਚੌਂਕ 'ਚ ਖੜ ਕੇ ਪੁੱਠੇ ਟੰਗਣਾ ਚਾਹੀਦਾ, ਮਸਾਲੀਆ ਸਜ਼ਾ ਬਿਲਕੁਲ।
ਹੁਣ ਸੰਘਰਸ਼ ਤਿੱਖਾ ਹੋਊਗਾ ਹੁਣ।
ਸਾਡੇ ਨਾਲ ਦਾ ਦੇਸ਼ ਹੈ, ਸਾਡਾ ਲਹਿੰਦਾ ਪੰਜਾਬ ਆ, ਪਾਕਿਸਤਾਨ ਦਾ ਨਾਂ। 295 ਏ ਇੱਥੇ ਚੱਲਦੀ ਹੈ ਤੇ 295 ਸੀ ਕਰਤੀ ਉਹਨਾਂ ਨੇ। ਭਾਵ ਕਿਸੇ ਵੀ ਧਰਮ ਦਾ ਨਿਰਾਦਰ ਨਹੀਂ ਹੋਣਾ ਚਾਹੀਦਾ, ਸਜ਼ਾ ਮੌਤ ਆ। ਇੰਗਲੈਂਡ ਦਾ ਹੋਇਆ, ਆਪਣਾ ਹੋਇਆ, ਪਾਕਿਸਤਾਨ ਦਾ ਹੋਇਆ, ਕਾਨੂੰਨ ਤਾਂ ਸੇਮ ਹੀ ਚੱਲੀ ਜਾਂਦੇ ਆ।
ਬਿਲਕੁਲ ਜੀ।
ਕਾਨੂੰਨ ਤਾਂ ਇਹਨਾਂ ਦੇ ਬ੍ਰਿਟਿਸ਼ ਵਾਲੇ ਚੱਲੀ ਜਾਂਦੇ ਆ ਨਾ, ਉਹਨਾਂ ਢਾਂਚਿਆਂ 'ਚ ਹੀ ਖੇਡੀ ਜਾਂਦੇ ਅੱਜ ਵੀ।
ਜੀ ਜੀ।
ਬਦਲਿਆ ਕੀ? ਉਤੋਂ ਇਹੀ ਨਹੀਂ ਰੱਖਿਆ ਗਿਆ ਕਿ ਤੁਸੀਂ ਇੱਕ ਦੋ ਜੇ ਸਿੱਖ ਮਾਰ ਕੇ ਟੰਗ ਦੇਣ ਤਾਂ ਇਹ ਉਹਨਾਂ ਨੂੰ ਫਾਂਸੀਆਂ ਲਾ ਦਿੰਦੇ ਆ ਵੀ ਸਿੱਖਾਂ ਨੇ ਮਾਰਿਆ। ਤੇ ਤੁਸੀਂ ਆਪਦੇ ਕਾਨੂੰਨ ਦੇ ਦਾਇਰੇ 'ਚ ਘੱਟੋ ਘੱਟ ਇਸ ਦੀ ਬੇਅਦਬੀ ਵਾਲਾ ਹੀ ਟੰਗ ਦਿਓ, ਘੱਟੋ ਘੱਟ ਲੋਕਾਂ ਨੂੰ ਇਹ ਤਾਂ ਅਹਿਸਾਸ ਕਰਾ ਦਿਓ ਕਿ ਭਾਈ ਅਸੀਂ ਇੰਨੇ ਕੁ ਸਖਤ ਹੈਗੇ ਹਾਂ ਕਿ ਅਸੀਂ ਬੇਅਦਬੀਆਂ ਦੇ ਉੱਤੇ ਜਾਂ ਧਰਮ ਦਾ ਨਿਰਾਦਰ ਜਿਹੜੇ ਕਰਦੇ ਆ ਲੋਕ, ਉਹਨਾਂ ਦੇ ਉੱਤੇ ਸਰਕਾਰਾਂ ਜਿਹੜੀਆਂ ਸਖਤ ਨੇ। ਲੋਕਾਂ ਨੂੰ ਤੁਹਾਡੇ ਤੇ ਕਿਸੇ ਗੱਲ ਤੇ ਯਕੀਨ ਤਾਂ ਆਵੇ।
ਬਿਲਕੁਲ ਜੀ।
ਰੁਜ਼ਗਾਰ ਤੁਸੀਂ ਨਹੀਂ ਦਿੱਤਾ, ਪਾਣੀ ਤੁਸੀਂ ਲੋਕਾਂ ਦਾ ਖੋਲਿਆ, ਕਹਿੰਦੇ ਕੀ ਕੀ ਫ੍ਰੀ ਕੀਤਾ ਪਿੱਛੇ ਜੇ, ਕਹਿੰਦੇ ਬਿਜਲੀ ਫ੍ਰੀ ਕਰਤੀ। ਕਾਹਦੀ ਬਿਜਲੀ? ਉਹ ਕਹਿੰਦੇ ਉੱਠ ਕੇ ਕਹਿੰਦੇ ਵੀ ਸਾਡੇ ਤਾਂ ਆਈ ਨਹੀਂ। ਫ੍ਰੀ ਤਾਂ ਤਾਂ ਹੋ ਗਈ ਨਾ ਜੇ ਆਊਗੀ। ਸੋ ਲੋਕ ਇਸ ਤਰੀਕੇ ਦੇ ਟਰੋਲ ਇਹਨਾਂ ਨੂੰ ਕਰੀ ਜਾਂਦੇ ਆ। ਇਹਨਾਂ ਨੂੰ ਆਪ ਨੂੰ ਚਾਹੀਦਾ ਕਿ ਲੋਕਾਂ ਦਾ ਤੁਹਾਡੇ ਤੇ ਬਾਹਲਾ ਧਿਆਨ ਨਹੀਂ, ਸਿਰਫ ਇਸ ਗੱਲ ਤੇ ਧਿਆਨ ਆ ਕਿ ਤੁਸੀਂ 24 ਘੰਟੇ ਲਿਆਓ।
ਜਿਹੜੇ ਤੁਸੀਂ ਲੈ ਕੇ ਆਏ ਸੀ।
ਜੀ।
ਤਾਂ ਇਹੀ ਹੱਲ ਕਰ ਦਿਓ, ਇਹੀ ਸਾਡੇ ਸਾਰੇ ਪੰਜਾਬ ਦੇ ਲੋਕਾਂ ਦੀ ਸੰਤੁਸ਼ਟੀ ਆ।
ਜੇ ਹੱਲ ਨਾ ਹੋਇਆ ਤੇ ਫਿਰ ਕੋਠੀ ਦਾ ਘਿਰਾਓ ਹੋਏਗਾ।
ਬਿਲਕੁਲ, ਕਿਉਂਕਿ ਹੁਣ ਇਹਨਾਂ ਨੇ ਟ੍ਰੈਂਡ ਚਲਾਤਾ ਨਾ ਵੀ ਤੁਸੀਂ ਸੜਕਾਂ ਤੇ ਬੈਠ ਕੇ ਲੋਕ ਪਰੇਸ਼ਾਨ ਨਾ ਕਰੋ। ਤੇ ਹੁਣ ਫਿਰ ਜਿਹੜੇ ਨੂੰ ਬਣਾਇਆ, ਜਿਹੜੇ ਕੱਲ ਸਾਡੇ ਚ ਆ ਕੇ ਬੈਠ ਕੇ ਐਵੇਂ ਭਾਸ਼ਣ ਦੇ ਦੇ ਚੱਲ ਜਾਂਦੇ ਸੀ, ਸਾਡੇ ਕੋਲੇ ਪਾਵਰ ਆਵੇ, ਕੋਈ ਕਹਿੰਦਾ ਸੀ ਐਂ ਕਰ ਦਾਂਗੇ ਕੰਮ, ਕੋਈ ਐਮਐਸਪੀਆਂ ਕਰਦੀ, ਜਿਨ੍ਹਾਂ ਨੂੰ ਰਾਜਨੀਤੀ ਦਾ ਊੜਾ ਨਹੀਂ ਆਉਂਦਾ ਸੀ, ਅੱਜ ਉਹ ਵੱਡੇ ਵੱਡੇ ਕੁਰਸੀਆਂ ਤੇ ਬੈਠ ਕੇ ਦਾਅਵੇ ਕਰਨ ਤੇ ਫਿਰ ਉਹਨਾਂ ਨੂੰ ਉੱਥੇ ਦੱਸਣਾ ਤਾਂ ਪਊਗਾ ਨਾ ਵੀ ਭਾਈ ਤੁਹਾਡੇ ਪੱਲੇ ਕਿੰਨਾ ਕੁ, ਤੁਹਾਡੇ ਪੱਲੇ ਕੀ ਆ।
ਮੰਤਰੀਆਂ। ਜੀ ਜੀ
ਉਹ ਸਾਡੇ ਸਵਾਲਾਂ ਦੇ ਜਵਾਬ ਆ ਜਿਹੜੇ ਉਹਨਾਂ ਦੇ ਸਾਹਮਣੇ ਹੋਣਗੇ। ਇਹੀ ਇੱਕ ਗੁਰਮਤਾ ਕਰਕੇ ਅਗਲਾ ਪ੍ਰੋਗਰਾਮ ਅਸੀਂ ਅਨਾਉਂਸ ਕਰਾਂਗੇ।
ਜੀ, ਧੰਨਵਾਦ।
ਧੰਨਵਾਦ।
ਇਹ ਅਜੇ ਅਗਲਾ ਪ੍ਰੋਗਰਾਮ ਭਵਿੱਖ ਦੇ ਗਰਭ ਦੇ ਵਿੱਚ, ਪਰ ਅੱਜ ਚੇਤਾਵਨੀ ਦੇ ਦਿੱਤੀ ਗਈ ਹੈ ਵੀ ਜੇ ਕਰ ਚਲਾਨ ਪੇਸ਼ ਨਹੀਂ ਹੁੰਦੇ, ਦੋਸ਼ੀਆਂ ਤੇ ਕਾਰਵਾਈ ਨਹੀਂ ਹੁੰਦੀ ਤੇ ਇੱਕ ਮਹੀਨੇ ਬਾਅਦ CM ਸਾਹਿਬ ਭਗਵੰਤ ਮਾਨ ਸਾਹਿਬ ਦੀ ਕੋਠੀ ਦਾ ਘਿਰਾਓ ਕੀਤਾ ਜਾਏਗਾ। ਸੋ ਹੋਰ ਵੀ ਆਗੂ ਸਾਹਿਬਾਨ ਆਏ ਨੇ, ਗੱਲਬਾਤ ਕਰਨ ਦਾ ਯਤਨ ਕਰਦੇ। ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।